ਸਰਬਨੰਦ ਮਾਈਕਲ ਮਾਈਕਲ ਆ ਨਾ ਇੱਕ ਵਾਰ ਯਾਰ ਮੇਰਾ ਨਾਮ ਦਲਜੀਤ ਸਿੰਘ ਬਾਜਵਾ ਮੈਂ ਸਾਹਿਬ ਦਲਜੀਤ ਸਿੰਘ ਬਾਜਵਾ ਪ੍ਰਿੰਸੀਪਲ ਗੁਰੂ ਨਾਨਕ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਨਰਵਾਲ ਪਟਾਲਾ ਇਹ ਅੱਜ ਦਾ ਜੋ ਪ੍ਰੋਗਰਾਮ ਹੈ ਸਾਡਾ ਐਨੂਅਲ ਡੇ ਫੰਕਸ਼ਨ ਜੋ ਕੇ ਬੱਚਿਆਂ ਨੇ ਅਕੈਡਮਿਕ ਐਜੂਕੇਸ਼ਨ ਵਿੱਚ ਜਾਂ ਹੋਰ ਖੇਤਰਾਂ ਦੇ ਵਿੱਚ ਵਕ ਵਕ ਜਿਹੜੀਆਂ ਅਚੀਵਮੈਂਟਸ ਕੀਤੀਆਂ ਹੁੰਦੀਆਂ ਨੇ ਉਹਨਾਂ ਦੇ ਲਈ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ ਔਰ ਬੱਚਿਆਂ ਵੱਲੋਂ ਜਿਹੜਾ ਇੱਕ ਰੰਗਾ ਰੰਗ ਪ੍ਰੋਗਰਾਮ ਜਿਹੜਾ ਉਹ ਤਿਆਰ ਕੀਤਾ ਗਿਆ ਹੈ ਅੱਜ ਦੇ ਅੱਜ ਦੇ ਸਾਡੇ ਜਿਹੜੇ ਚੀਫ ਗੈਸ ਨੇ ਉਹ ਸਰਦਾਰ ਤਰਪਤ ਰਜਿੰਦਰ ਸਿੰਘ ਜੀ ਬਾਜਵਾ ਫਾਰਮਰ ਕੈਪਟਨ ਮਿਨਿਸਟਰ ਔਰ ਐਮ ਐਲ ਏ ਫਤੇਗਾ ਟੂੜੀਆਂ ਉਹ ਸਾਡੇ ਕੋਲ ਪਹੁੰਚੇ ਨੇ ਔਰ ਅੱਜ ਸਾਰੇ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਉਹਨਾਂ ਦੀ ਆਮਦ ਤੇ ਜਿੱਥੇ ਅੱਜ ਫੰਕਸ਼ਨ ਵਿੱਚ ਅੱਜ ਇਸ ਫੰਕਸ਼ਨ ਦੀ ਸ਼ੋਭਾ ਵਧੀ ਹੈ ਉਥੇ ਹੀ ਅੱਜ ਬੱਚੇ ਉਹਨਾਂ ਕੋਲੋਂ ਅਸ਼ੀਰਵਾਦ ਪ੍ਰਾਪਤ ਕਰਕੇ ਮਾਣ ਮਹਿਸੂਸ ਕਰਨਗੇ ਅੱਗੇ ਕੁਝ ਪ੍ਰੋਗਰਾਮ ਵੀ ਦੇ ਰਿਹਾ ਹਾਂ ਅੱਗੇ ਦੇ ਰਿਹਾ ਹਾਂ ਦੇਵਨ ਦਾਸ ਕੀ ਸ਼ਾਹ ਹਾਂਜੀ ਇਹ ਜਿਹੜੀਆਂ ਵੀ ਇਵੈਂਟਸ ਸਾਡੇ ਸਟਾਫ ਵੱਲੋਂ ਅਧਿਆਪਕ ਵੱਲੋਂ ਤਿਆਰ ਕਰਵਾਈਆਂ ਗਈਆਂ ਨੇ ਉਹ ਅੱਜ ਦੀਆਂ ਜੋ ਸਮਾਜਿਕ ਦੇ ਵਿੱਚ ਕ੍ਰੀਤੀਆਂ ਬੁਰਾਈਆਂ ਫੈਲੀਆਂ ਨੇ ਜਾਂ ਉਹ ਅੱਜ ਜੋ ਸਾਡੇ ਸਮਾਜ ਦੀ ਹਾਲਾਤ ਬਣੇ ਨੇ ਉਹਨਾਂ ਦੇ ਉੱਪਰ ਉਹਨਾਂ ਨੂੰ ਦਰਸਾਉਂਦੀਆਂ ਹੋਈਆਂ ਇਹ ਸਾਰੀਆਂ ਜੋ ਆਈਟਮਸ ਨੇ ਬੱਚਿਆਂ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਬੱਚਿਆਂ ਵਿੱਚ ਔਰ ਜਿਹੜੇ ਪੇਰੈਂਟਸ ਦੇਖ ਰਹੇ ਨੇ ਮਾਪੇ ਆਏ ਨੇ ਉਹਨਾਂ ਦੇ ਵਿੱਚ ਦਾ ਵਧੀਆ ਸੰਦੇਸ਼ ਜਾਵੇ ਸਾਰੇ ਸਮਾਜ ਨੂੰ ਅੱਜ ਬੱਚਿਆਂ ਦੇ ਸਕੂਲ ਚ ਆ ਕੇ ਬਹੁਤ ਵਧੀਆ ਲੱਗਾ ਬੱਚਿਆਂ ਨੇ ਸੰਦੇਸ਼ ਬਹੁਤ ਵਧੀਆ ਦਿੱਤੇ ਨੇ ਖਾਸ ਕਰਕੇ ਨਸ਼ਿਆਂ ਬਾਰੇ ਜਾਗਰੂਕ ਕੀਤਾ ਤੇ ਸਮਝਾਓ ਸਮਾਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਪਰ ਹਜੇ ਵੀ ਬਹੁਤ ਲੇਟ ਨਹੀਂ ਹਜੇ ਵੀ ਵੇਲਾ ਹੈ ਆਓ ਆਪਣੇ ਆਪ ਨੂੰ ਸੰਭੀਏ ਤੇ ਨਸ਼ਿਆਂ ਦੇ ਖਿਲਾਫ ਲੜਾਈ ਲੜੀਏ ਇਹ ਸਕੂਲ ਬਹੁਤ ਵਧੀਆ ਚੱਲਿਆ ਨਰੋਵਾਲੀਆ ਸਕੂਲ ਮੈਂ ਪ੍ਰਿੰਸੀਪਲ ਸਾਹਿਬ ਨੂੰ ਸਟਾਫ ਨੂੰ ਇਸ ਮੈਨੇਜਮੈਂਟ ਨੂੰ ਵਧਾਈ ਦੇਣਾ ਵੀ ਹੋਰ ਤਰੱਕੀਆਂ ਕਰੇ ਇਹਨਾਂ ਸਭ ਨੂੰ ਵਧਾਈ ਹੈ ਐਡਾ ਸੋਹਣਾ ਸਕੂਲ ਚਲਾਉਣ 파ਰੇ ਕੀ ਕਹਾਂਗੇ ਸਰ ਨਰੋਵਾਲ ਤੋਂ ਸਕੂਲ ਚੱਲਦਾ ਆ ਰਿਹਾ ਤੇ ਇੱਥੇ ਵੀ ਆਪਣੀਆਂ ਸਵਾਵਾਵਾਂ ਹੁਣ ਤੱਕ ਜਾਈਆਂ ਮੈਂ ਵੀ ਨਰੋਵਾਲ ਤੋਂ ਹਾਂਜੀ ਹਾਂਜੀ ਨਰੋਵਾਲ ਦਾ ਸਕੂਲ ਚੱਲਦਾ ਹੈ ਫੜਮਾਸ਼ਕਪਾਲਸ ਕੋਲ ਸਕੂਲ ਚੱਲੋ ਚਾਲੂ ਕੀਤਾ ਸੀ ਸਵਰਗਾਂ ਚ ਵਸਾ ਵਸੇ ਇਨਸਾਨ ਦਾ ਮੈਂ ਇਧਰ ਆ ਕੇ ਫੜਮਾਸ਼ਕਪਾਲਸ ਕੋਲ ਸਕੂਲ ਚੱਲ ਰਿਹਾ ਆ ਹੁਣ ਇਹ دارو ਵਾਲੀਆਂ ਜੋ ਵੀ ਸਮਾਜ ਬਾਕੀ ਹੈਗਾ ਉਹ ਸਕੂਲ ਚਲਾ ਰਹੇ ਨੇ ਸਰ ਤੇਜਵੀਰ ਸਿੰਘ ਜੀ ਇਸ ਪ੍ਰਧਾਨ ਨੇ ਮੇਰੇ ਵੱਡੇ ਭਰਾ ਨੇ ਸਭ ਵਧੀਆ ਸਕੂਲ ਚੱਲ ਰਿਹਾ ਪਰ ਮਾਤਮ ਦੇ ਵਿਰਸੇ ਨੂੰ ਦਰਸਾ ਰਹੇ ਹਾਂ ਜੀ ਪੰਜਾਬ ਦੇ ਵਿਰਸੇ ਨੂੰ ਦਰਸਾ ਰਹੇ ਸਕੂਲ ਬਿਲਕੁਲ ਪੰਜਾਬ ਦੇ ਵਿਰਸੇ ਨੂੰ ਦਿਖਾ ਸਮਝਾ ਬਾਝ ਦੱਸ ਰਿਹਾ ਵਾ ਪਰ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਉਹਨਾਂ ਨੇ ਦੱਸੀ ਆ ਵੀ ਨਸ਼ੇ ਬਾਰੇ ਜਾਗਰੂਪ ਕੀਤਾ ਜੇ ਬੱਚੇ ਦੇ ਬੱਚਿਆਂ ਦੇ ਮਾਪੇ ਜਾਗਰੂਪ ਹੋ ਗਏ ਤਾਂ ਸ਼ਾਇਦ ਨਸ਼ਾ ਖਲੋ ਜਾਵੇ